ਦਰਿਆਵੈ ਕੰਨੈ ਬਗੁਲਾ ਬੈਠਾ ਕੇਲ ਕਰੇ। ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ। ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚੇਤਨਾ ਚੇਤੇ ਸਨ, ਸੋ ਗਾਲੀ ਰੱਬ ਕੀਆਂ। ਆਪੇ ਹਰਿ ਏਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਵਾਹਿਗੁਰੂ ਜੀ। ਸੋਰਠ ਮਹਲਾ ਨਵਾਂ। ਜੋ ਨਰ ਦੁਖ ਮਹਿ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਨ। ਜੋ ਨਰ ਦੁਖ ਮਹਿ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਨ। ਰਹਾਉ। ਨਾਹ ਨਿੰਦਿਆ ਨਾਹ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ।
ਹਰਿਖ ਸੋਗ ਤੇ ਰਹੈ ਨਿਆਰਾ, ਨਾਹੀ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗਾ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਏ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਏ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ। ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਸੰਗਤਾਂ ਨੇ ਨਿੱਜੀ ਕੰਮ ਨੂੰ ਸੰਤੋਖਦੇ ਹੋਏ ਗੁਰਮੁਖ ਪਰਿਵਾਰ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਹੋ ਜੀ। ਸੋ ਹੁਣ ਮੈਂ ਬੇਨਤੀ ਕਰਾਂ ਕਿ ਭਾਈ ਸਾਹਿਬ ਭਾਈ ਸਰਦਾਰ ਕੁਲਵਿੰਦਰ ਸਿੰਘ ਜੀ ਬਰਾੜ ਸਾਹਿਬ, ਉਹ ਸਟੇਜ ਤੇ ਆ ਕੇ ਅਗਲਾ ਸਮਾਂ ਦੱਸਣਗੇ ਜੀ ਤੇ ਗੁਰਮੁਖ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਗੇ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਜੋਤ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਸਮਰੱਥ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਬਲਵੰਤ ਕੌਰ ਜੀ ਦੀ ਅੰਤਿਮ ਅਰਦਾਸ ਵਿੱਚ ਪਹੁੰਚੀ ਸਮੁੱਚੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪ ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਫਰਮਾਨ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਰਾਣਾ ਰਾਉ ਨ ਕੋ ਰਹੈ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਈ ਨ ਬੰਧੇ ਧੀਰ। ਜਿਹਾ ਚੀਰੀ ਲਿਖਿਆ, ਤੇਹਾ ਹੁਕਮ ਕਮਾਹੇ, ਘੱਲੇ ਆਵੈ ਨਾਨਕਾ, ਸੱਦੇ ਉੱਠ ਜਾਏ। ਅੱਜ ਆਪਾਂ ਸਾਰੇ ਸਤਿਕਾਰਯੋਗ ਮਾਤਾ ਬਲਵੰਤ ਕੌਰ ਦੀ ਅੰਤਿਮ ਅਰਦਾਸ ਵਿੱਚ ਉਹਨਾਂ ਨੂੰ ਸ਼ਰਧਾ ਨਮਨ ਭੇਟ ਕਰਨ ਵਾਸਤੇ ਇਕੱਤਰ ਹੋਏ ਆ। ਮਾਤਾ ਬਲਵੰਤ ਕੌਰ ਦਾ ਜਨਮ ਪਿਤਾ ਪ੍ਰੀਤਮ ਸਿੰਘ ਦੇ ਘਰ ਪਾਕਿਸਤਾਨ ਵਿਖੇ ਹੋਇਆ। ਆਪ ਜੀ ਦੀ ਸ਼ਾਦੀ ਸਾਡੇ ਸਤਿਕਾਰਯੋਗ ਬਾਪੂ ਸਵਰਗਵਾਸੀ ਸਰਦਾਰ ਕਰਨੈਲ ਸਿੰਘ ਜੀ ਗਿੱਲ, ਉਹਨਾਂ ਨਾਲ ਹੋਈ। ਆਪ ਜੀ ਦੇ ਘਰ ਤਿੰਨ ਪੁੱਤਰਾਂ, ਚਾਚਾ ਜੀ ਸਰਦਾਰ ਬਲਵੀਰ ਸਿੰਘ ਗਿੱਲ, ਸਵਰਗਵਾਸੀ ਚਾਚਾ ਜੀ ਸਰਦਾਰ ਲਖਵੀਰ ਸਿੰਘ ਗਿੱਲ, ਸਵਰਗਵਾਸੀ ਚਾਚਾ ਜੀ ਸਰਦਾਰ ਸੁਰਜੀਤ ਸਿੰਘ ਗਿੱਲ ਅਤੇ ਸਾਡੇ ਸਤਿਕਾਰਯੋਗ ਭੂਆ ਜੀ ਪਰਮਜੀਤ ਕੌਰ ਇੱਕ ਧੀ ਵਜੋਂ ਸੰਤਾਨ ਹੋਈ। ਬਾਪੂ ਜੀ ਹੋਰਾਂ ਨਾਲ ਰਲ ਕੇ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਪਰਿਵਾਰ ਦੀ ਖੁਸ਼ਹਾਲੀ ਲਈ, ਪਰਿਵਾਰ ਦੀ ਚੜ੍ਹਦੀ ਕਲਾ ਲਈ ਪੂਰਾ ਸਹਿਯੋਗ ਦਿੱਤਾ। ਔਰ ਇਸ ਚੀਜ਼ ਦਾ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਉਹਨਾਂ ਦੇ ਪਾਏ ਪੂਰਨਿਆਂ ਦੇ ਚੱਲਦਿਆਂ ਹੋਇਆਂ ਪਰਿਵਾਰ ਅੱਜ ਵਿਦੇਸ਼ਾਂ ਵਿੱਚ ਔਰ ਇੱਥੇ ਵੀ ਗੁਰੂ ਸਾਹਿਬ ਦੀ ਪੂਰੀ ਕਿਰਪਾ, ਆਰਥਿਕ ਤੌਰ ਤੇ ਔਰ ਸਮਾਜਿਕ ਰਾਜਨੀਤਿਕ ਤੌਰ ਤੇ ਪਰਿਵਾਰ ਦਾ ਇਲਾਕੇ ਵਿੱਚ ਨਾਮ ਆ।
ਬੇਸ਼ੱਕ ਮਾਤਾ ਜੀ 90-92 ਸਾਲ ਦੀ ਉਮਰ ਭੋਗ ਕੇ ਗਏ ਆ, ਔਰ ਜੋ ਉਹਨਾਂ ਦਾ ਅੰਤਮ ਸਮਾਂ ਸੀ, ਉਹ ਵੀ ਆਪਾਂ ਕਹੀਏ ਬਹੁਤ ਸੁਖਾਲਾ ਸੀ, ਕਿਉਂਕਿ 10-15 ਮਿੰਟ ਦੇ ਵਿੱਚ ਜੀਵ ਨੇ ਇਹ ਸੰਸਾਰ ਤੋਂ ਚਲੇ ਜਾਣਾ। ਕੋਈ ਬਿਮਾਰ ਨਹੀਂ ਹੋਏ, ਕੋਈ ਜ਼ਿਆਦਾ ਬਿਸਤਰ ਤੇ ਨਹੀਂ ਪਏ, ਪਰ ਜਿਹੜੀਆਂ ਸੱਟਾਂ ਉਹਨਾਂ ਨੂੰ ਜ਼ਿੰਦਗੀ ਵਿੱਚ ਲੱਗੀਆਂ, ਸ਼ਾਇਦ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਕਰਕੇ ਉਹਨਾਂ ਦਾ ਜੋ ਜਾਣਾ ਥੋੜ੍ਹਾ ਪਹਿਲਾਂ ਹੋ ਗਿਆ, ਕਿਉਂਕਿ ਦੋ ਜਵਾਨ ਪੁੱਤਾਂ ਨੂੰ ਆਪਣੇ ਹੱਥੀਂ ਤੋਰਨਾ, ਮਾਤਾ ਦਾ ਹਿਰਦਾ ਇਹੋ ਜਿਹਾ ਹੁੰਦਾ ਹੈ ਕਿ ਜਦੋਂ ਭਾਵੇਂ ਮਾਤਾ 100 ਸਾਲ ਦੀ ਕਿਉਂ ਨਾ ਹੋ ਜਾਵੇ, ਜਿੰਨਾ ਚਿਰ ਪੁੱਤ ਘਰੇ ਨਹੀਂ ਆਉਂਦਾ, ਉਹਦੀ ਉਡੀਕ, ਉਹਦੀਆਂ ਅੱਖਾਂ ਜੋ ਬਾਹਰ ਦੀਆਂ ਬਰੂਹਾਂ ਤੱਕਦੀਆਂ ਰਹਿੰਦੀਆਂ ਕਿ ਮੇਰਾ ਪੁੱਤ ਅਜੇ ਘਰੇ ਨਹੀਂ ਆਇਆ। ਔਰ ਚਲੇ ਗਿਆਂ ਨੂੰ ਰੋਜ਼ ਉਡੀਕਣਾ, ਅੱਖਾਂ ਤਰਸ ਜਾਂਦੀਆਂ ਮਾਂ ਪਿਓ ਦੀਆਂ, ਜਦੋਂ ਉਹਨਾਂ ਨੂੰ ਪਤਾ ਵੀ ਹੁੰਦਾ ਕਿ ਗਿਆਂ ਨੇ ਨਹੀਂ ਵਾਪਸ ਆਉਣਾ, ਪਰ ਫਿਰ ਵੀ ਜੋ ਦਿਲ ਦੇ ਵਿੱਚੋਂ ਇੱਕ ਹੂਕ ਆਉਂਦੀ ਹੈ, ਉਹ ਅੱਖਾਂ ਵਿੱਚ ਦੀ ਉਡੀਕਦੀ ਹੈ ਕਿ ਮੇਰਾ ਪੁੱਤ ਅਜੇ ਨਹੀਂ ਆਇਆ। ਦੋ ਜਵਾਨ ਪੁੱਤਾਂ ਦਾ ਆਪਣੇ ਹੱਥੀਂ ਤੋਰ ਦੇਣਾ, ਉਸ ਤੋਂ ਬਾਅਦ ਪੋਤ ਜਵਾਈ ਦਾ ਜਵਾਨੀ ਵਿੱਚ ਚਲੇ ਜਾਣਾ, ਇਹ ਸਾਰੀਆਂ ਚੀਜ਼ਾਂ ਜੋ ਮਾਤਾ ਨੂੰ, ਬੇਸ਼ੱਕ ਉਹ ਕਿਸੇ ਕੋਲੇ ਬੋਲ ਕੇ ਨਹੀਂ ਦੱਸਦੇ ਸੀ, ਪਰ ਅੰਦਰੋਂ ਅੰਦਰੀ ਇਹ ਦੁੱਖ ਉਹਨਾਂ ਨੂੰ ਘੁਣਵਾਂ ਖਾਂਦਾ ਸੀ। ਔਰ ਦੇਖਿਆ ਵੀ ਹੈ ਕਿ ਸਿਹਤ ਜੋ ਪਹਿਲਾਂ ਸੀ, ਉਹ ਸਿਹਤ ਕਿੰਨੀ ਘਟ ਗਈ ਸੀ, ਕਿਉਂਕਿ ਉਹ ਜਿਹੜਾ ਰੋਗ ਆ, ਅੰਦਰੋਂ ਅੰਦਰ ਹਰ ਵੇਲੇ ਉਹ ਮਾਂ ਨੂੰ ਲੱਗਾ ਹੋਇਆ ਸੀ, ਉਹ ਤੜਫ ਹਰ ਵੇਲੇ ਮਹਿਸੂਸ ਕਰਦੇ ਸੀ।
ਮਾਂ ਪਿਓ ਚਾਹੁੰਦਾ ਕਿ ਮੇਰੇ ਬੱਚੇ ਤਰੱਕੀ ਕਰਨ, ਆਰਥਿਕ ਤੌਰ ਤੇ ਮਜ਼ਬੂਤ ਹੋਣ, ਸਮਾਜ ਦੇ ਵਿੱਚ ਉਹਨਾਂ ਦੀ ਇੱਜ਼ਤ ਹੋਵੇ, ਪਰ ਜਿਹੜੀਆਂ ਆਹ ਘਾਟਾਂ ਹੁੰਦੀਆਂ, ਇਹ ਮਾਂ ਪਿਓ ਤੋਂ ਬਰਦਾਸ਼ਤ ਨਹੀਂ ਹੁੰਦੀਆਂ। ਸੁੱਖ ਕਰਮਾਂ ਦਾ ਔਰ ਕਰਮਾਂ ਤੋਂ ਬਿਨਾਂ ਸੁੱਖ ਨਹੀਂ ਮਿਲਦਾ। ਅੱਜ ਆਪਾਂ ਸਾਰੇ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਮੈਂ ਕਿਉਂਕਿ ਪਰਿਵਾਰ ਵੱਲੋਂ ਹੁਕਮ ਹੈ ਕਿ ਜ਼ਿਆਦਾ ਬੁਲਾਰਿਆਂ ਨੇ ਨਹੀਂ ਬੋਲਣਾ, ਸਿਰਫ ਜਥੇਦਾਰ ਸਤਪਾਲ ਸਿੰਘ ਜੀ ਤਲਵੰਡੀ, ਜਿਨ੍ਹਾਂ ਦਾ ਪਰਿਵਾਰ ਨਾਲ 50-60 ਸਾਲ ਤੋਂ ਪੁਰਾਣਾ ਪਿਆਰ ਹੈ, ਮੈਂ ਸਿਰਫ ਉਹਨਾਂ ਨੂੰ ਬੇਨਤੀ ਕਰਨੀ ਹੈ ਕਿ ਉਹ ਪਰਿਵਾਰ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕਰਨਗੇ। ਇਸ ਤੋਂ ਪਹਿਲਾਂ ਸਾਡੇ ਹਲਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸਰਦਾਰ ਸੰਜੀਤ ਸਿੰਘ ਜੀ ਸਣੀ ਗਿੱਲ, ਉਹ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਆ। ਬੂਟਾ ਸਿੰਘ ਜੀ ਗਿੱਲ ਦੌਲਤਪੁਰਾ, ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਉਹ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਆ। ਸਰਦਾਰ ਤਰਸੇਮ ਸਿੰਘ ਜੀ ਰਤੀਆਂ ਚੇਅਰਮੈਨ ਸਾਹਿਬ, ਉਹਨਾਂ ਦਾ ਮੈਨੂੰ ਫੋਨ ਆਇਆ ਸੀ, ਉਹਨਾਂ ਦਾ ਸਪਾਈਨ ਦੀ ਸਰਜਰੀ ਹੋਈ ਹੈ। ਉਹ ਕਹਿੰਦੇ, ਕੁਲਵਿੰਦਰ, ਮੈਂ ਬਾਅਦ 'ਚ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਜਾਵਾਂਗਾ, ਕਿਉਂਕਿ ਡਾਕਟਰ ਨੇ ਉਹਨਾਂ ਨੂੰ ਹਜੇ ਬੈਠਣ ਤੋਂ ਮਨ੍ਹਾ ਕੀਤਾ। ਅਮਰਜੀਤ ਸਿੰਘ ਜੀ ਲੰਡੇ ਕੇ, ਉਹ ਵਿਦੇਸ਼ ਗਏ ਹੋਣ ਕਰਕੇ ਉਹਨਾਂ ਨੇ ਵੀ ਫੋਨ ਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਔਰ ਆਪਣੀ ਹਾਜ਼ਰੀ ਲਵਾਈ ਹੈ। ਸਰਦਾਰ ਤਰਸੇਮ ਸਿੰਘ ਜੀ ਮੱਲਾ, ਪ੍ਰਧਾਨ ਨਗਰ ਕੌਂਸਲ ਤਲਵੰਡੀ ਭਾਈ, ਉਹ ਵੀ ਸਸਕਾਰ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਸੀ। ਉਸ ਤੋਂ ਬਾਅਦ ਉਹਨਾਂ ਨੂੰ ਵਿਦੇਸ਼ ਜਾਣਾ ਪਿਆ। ਓਮ ਪ੍ਰਕਾਸ਼ ਜੀ ਵਿਦੇਸ਼ ਗਏ ਹੋਣ ਕਰਕੇ ਉਹਨਾਂ ਨੇ ਵੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਰਵਦੀਪ ਸਿੰਘ ਜੀ ਸੰਘਾ, ਅੱਜ ਉਹਨਾਂ ਦਾ ਕੋਈ ਘਰੇਲੂ ਫੰਕਸ਼ਨ ਸੀ, ਇਸ ਕਰਕੇ ਉਹਨਾਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਚਲੇ ਗਏ ਆ। ਇੱਥੇ ਹਾਜ਼ਰ ਸ਼ਖਸੀਅਤਾਂ ਦੇ ਵਿੱਚ ਸਰਦਾਰ ਗੁਰਚਰਨ ਸਿੰਘ ਜੀ ਕਾਲੀਏ ਵਾਲਾ ਸਾਬਕਾ ਸਰਪੰਚ, ਕੁਲਵੰਤ ਸਿੰਘ ਜੀ, ਮਲਕੀਤ ਸਿੰਘ, ਸਰਦਾਰ ਸਰਜੀਤ ਸਿੰਘ ਜੀ ਸਰਾਂ, ਜੈਮਲ ਸਿੰਘ ਸਰਪੰਚ ਚੋਟੀਆਂ ਖੁਰਦ, ਅਜੈਬ ਸਿੰਘ ਜੀ ਸਰਪੰਚ ਕਰਮੂ ਵਾਲਾ, ਬਲਦੇਵ ਸਿੰਘ ਸਰਪੰਚ ਖੁਖਰਾਣਾ, ਲਖਵੀਰ ਸਿੰਘ ਖੁਖਰਾਣਾ, ਗੁਰਭੇਜ ਸਿੰਘ ਸਰਪੰਚ, ਦਲਜੀਤ ਸਿੰਘ ਸਰਪੰਚ, ਕਰਨੈਲ ਸਿੰਘ ਨੰਬਰਦਾਰ, ਬੂਟਾ ਸਿੰਘ ਜੀ ਗਿੱਲ ਪੰਡੋਰੀ ਤੋਂ, ਜੋ ਇੱਥੇ ਹਾਜ਼ਰ ਹਨ। ਹੁਣ ਮੈਂ ਬੇਨਤੀ ਕਰਾਂ ਜਥੇਦਾਰ ਸਤਪਾਲ ਸਿੰਘ ਜੀ ਤਲਵੰਡੀ, ਉਹ ਪਰਿਵਾਰ ਵੱਲੋਂ ਆਈਆਂ ਸੰਗਤਾਂ ਧੰਨਵਾਦ ਕਰਨਗੇ ਔਰ ਮਾਤਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਜਥੇਦਾਰ ਸਰਦਾਰ ਸਤਪਾਲ ਸਿੰਘ ਜੀ ਤਲਵੰਡੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਹੇ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਏ। ਮਰਨ ਲਖਾਏ ਮੰਡਲ ਮੇ ਆਏ। ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਬਲਵੰਤ ਕੌਰ ਜੀ ਇਸ ਸੰਸਾਰ ਤੇ ਆਏ, ਸਵਾਸਾਂ ਦੀ ਪੂੰਜੀ ਭੋਗ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਆਪਾਂ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ, ਨਗਰ ਨਿਵਾਸੀ, ਇਲਾਕਾ ਨਿਵਾਸੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਆਪਾਂ ਇੱਥੇ ਇਕੱਤਰ ਹੋਏ ਹਾਂ। ਜਿੱਥੋਂ ਤੱਕ ਮਾਤਾ ਜੀ ਦਾ ਸੰਬੰਧ ਹੈ, ਬਹੁਤ ਹੀ ਨਿਮਰਤਾ ਵਾਲੇ, ਬਹੁਤ ਹੀ ਪਿਆਰ ਵਾਲੇ, ਸਤਿਕਾਰ ਦੇਣ ਵਾਲੇ ਮਾਤਾ ਜੀ ਸਨ। ਇਸੇ ਹੀ ਤਰ੍ਹਾਂ ਸਰਦਾਰ ਕਰਨੈਲ ਸਿੰਘ ਜੀ ਸਵਰਗਵਾਸੀ, ਉਹ ਵੀ ਬਹੁਤ ਹੀ ਹਰਮਨ ਪਿਆਰੇ ਅਤੇ ਬਹੁਤ ਪਿਆਰ ਕਰਨ ਵਾਲੇ ਇਨਸਾਨ ਸਨ। ਉਹਨਾਂ ਦਾ ਪਰਿਵਾਰ ਸਾਡੇ ਪਰਿਵਾਰ ਨਾਲ ਬਹੁਤ ਹੀ ਲੰਬੇ ਸਮੇਂ ਤੋਂ, ਤਕਰੀਬਨ ਮੇਰੇ ਖਿਆਲ 40-50 ਸਾਲ ਤੋਂ ਸਾਡੇ ਪਿਤਾ ਜੀ ਬਜ਼ੁਰਗ ਸਰਦਾਰ ਹਰਬੰਸ ਸਿੰਘ ਜੀ ਨਾਲ ਇਹਨਾਂ ਦੇ ਪਿਤਾ ਸਾਹਿਬ ਬਲਵੀਰ ਸਿੰਘ ਜੀ ਦੇ, ਸਰਦਾਰ ਕਰਨੈਲ ਸਿੰਘ ਜੀ ਦੇ ਭਰਾਵਾਂ ਵਾਲੇ ਸੰਬੰਧ ਸਨ। ਉਸੇ ਹੀ ਤਰ੍ਹਾਂ ਸਾਡਾ ਵੀ ਇਸ ਪਰਿਵਾਰ ਨਾਲ, ਮੇਰਾ ਵੀ ਸਰਦਾਰ ਬਲਵੀਰ ਸਿੰਘ ਜੀ ਨਾਲ, ਇਹਨਾਂ ਦੇ ਸਮੁੱਚੇ ਪਰਿਵਾਰ ਨਾਲ ਭਰਾਵਾਂ ਵਾਲਾ ਸੰਬੰਧ ਹੈ, ਪਰਿਵਾਰਕ ਸੰਬੰਧ ਹੈ, ਕੋਈ ਫਰਕ ਨਹੀਂ ਅਸੀਂ ਇੱਕ ਦੂਜੇ 'ਚ ਸਮਝਦੇ, ਕਿਉਂਕਿ ਸਾਡਾ ਪਿਆਰ ਹੀ ਇੰਨਾ ਹੈ। ਕਿਉਂਕਿ ਵਿਦੇਸ਼ ਵਿੱਚ ਬਹੁਤ ਹੀ ਸਰਦਾਰ ਬਲਵੀਰ ਸਿੰਘ ਜੀ ਦੇ ਪਰਿਵਾਰ ਨੇ ਬਹੁਤ ਤਰੱਕੀ ਕੀਤੀ। ਬਹੁਤ ਮੈਨੂੰ ਕਈ ਵਾਰੀ ਦੋ ਤਿੰਨ ਵਾਰੀ ਜਾਣ ਦਾ ਮੌਕਾ ਮਿਲਿਆ। ਬੜਾ ਪਿਆਰ ਸਤਿਕਾਰ ਪਰਿਵਾਰ ਵਾਂਗੂ ਦਿੰਦੇ ਆ। ਇਸੇ ਤਰ੍ਹਾਂ ਅਸੀਂ ਆਪਣੇ ਪਰਿਵਾਰ ਵਾਂਗੂ ਸਮਝਦੇ ਹਾਂ।
ਬਹੁਤ ਵਧੀਆ ਪਰਿਵਾਰ ਹੈ। ਮਾਤਾ ਜੀ ਦੀ ਬਹੁਤ ਸੇਵਾ ਕੀਤੀ। ਸਰਦਾਰ ਬਲਵੀਰ ਸਿੰਘ ਜੀ ਜਦੋਂ ਵੀ ਇੱਥੇ ਆਉਂਦੇ, ਪਿੱਛੇ ਹੁਣ ਰਹਿ ਕੇ ਗਏ ਤੇ ਮਹੀਨਾ ਮਾਤਾ ਜੀ 2 ਮਹੀਨੇ ਇਹਨਾਂ ਦੇ ਕੋਲੇ ਰਹੇ, ਕਿਉਂਕਿ ਇਹਨਾਂ ਨੇ ਕਿਹਾ ਵੀ ਮੇਰੇ ਕੋਲੇ ਰਹੋ, ਪਤਾ ਨਹੀਂ ਮੈਂ ਕਿੰਨਾ ਚਿਰ ਇੱਥੇ ਰਹਿਣਾ, ਕਦੋਂ ਚਲੇ ਜਾਣਾ। ਪਰ ਉਹਨਾਂ ਨੇ ਬਹੁਤ ਪਿਆਰ ਕੀਤਾ, ਮਾਤਾ ਜੀ ਨੇ ਬਹੁਤ ਹੀ ਇਹਨਾਂ ਨਾਲ ਲਾਡ ਪਿਆਰ ਕੀਤਾ, ਇਹਨਾਂ ਵੀ ਮਾਤਾ ਜੀ ਨਾਲ ਬਹੁਤ ਪਿਆਰ ਕੀਤਾ। ਪਰ ਇਹਨਾਂ ਨੂੰ ਅਚਾਨਕ ਚਲੇ ਜਾਣ ਤੇ ਦੁਬਾਰਾ ਫਿਰ ਮੇਰੇ ਖਿਆਲ 20-25 ਦਿਨਾਂ ਬਾਅਦ ਹੀ ਇਹ ਸੁਨੇਹਾ ਚਲਾ ਗਿਆ। ਕੋਈ ਬਿਮਾਰ ਨਹੀਂ ਸੀ, ਕੋਈ ਤਕਲੀਫ ਨਹੀਂ ਸੀ, ਪਰ ਜੋ ਵਾਹਿਗੁਰੂ ਦਾ ਹੁਕਮ ਹੈ, ਭਾਣਾ ਭਾਣਾ ਮੰਨਣਾ ਪੈਂਦਾ। ਆਪਾਂ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਹੇ ਸੱਚੇ ਪਾਤਸ਼ਾਹ, ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ, ਪਿੱਛੇ ਸਮੁੱਚੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਮੈਂ ਆਪਣੇ ਸਤਿਕਾਰਯੋਗ ਮਾਤਾ ਜੀ ਦੀ ਯਾਦ 'ਚ 10,000 ਰੁਪਈਆ ਪਿੰਡ ਚੋਟੀਆਂ ਕਲਾਂ ਦੇ ਗੁਰਦੁਆਰਾ ਸਾਹਿਬ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਂਡੇ ਲੈ ਕੇ ਦਿਆਂਗਾ। 10,000 ਰੁਪਈਆ ਇਸ ਗੁਰਦੁਆਰਾ ਸਾਹਿਬ ਨੂੰ ਮਾਤਾ ਜੀ ਦੀ ਯਾਦ ਵਿੱਚ ਦਿੱਤੇ ਜਾਣਗੇ। ਸਮੁੱਚੇ ਪਰਿਵਾਰ, ਗਿੱਲ ਪਰਿਵਾਰ ਵੱਲੋਂ ਆਈ ਸੰਗਤ ਦਾ, ਰਿਸ਼ਤੇਦਾਰਾਂ ਦਾ, ਸਾਕ ਸੰਬੰਧੀਆਂ ਦਾ, ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਚੋਂ ਸਮਾਂ ਕੱਢ ਕੇ, ਕੀਮਤੀ ਸਮਾਂ ਕੱਢ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਤੁਸੀਂ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਆਏ ਹੋ। ਤੁਹਾਡਾ ਸਾਰਿਆਂ ਦਾ ਗਿੱਲ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜਥੇਦਾਰ ਸਤਪਾਲ ਸਿੰਘ ਜੀ ਤਲਵੰਡੀ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਲੀਆਂ ਹੋਰ ਸ਼ਖਸੀਅਤਾਂ ਸਰਦਾਰ ਸੁਖਦੇਵ ਸਿੰਘ ਜੀ ਤਲਵੰਡੀ ਭਾਈ ਤੋਂ, ਹਰਨੇਕ ਸਿੰਘ ਜੀ ਕਾਲੀਏ ਵਾਲਾ, ਸਰਦਾਰ ਰਣਜੀਤ ਸਿੰਘ ਜੀ ਬਰਾੜ ਲੁਹਾਮ ਤੋਂ, ਮਾਤਾ ਜੀ ਦੇ ਪੋਤ ਜਵਾਈ ਗੁਰਪ੍ਰੀਤ ਸਿੰਘ ਜੀ ਬਲੂਰ, ਸਵਰਗਵਾਸੀ ਸਰਦਾਰ ਜਗਸੀਰ ਸਿੰਘ ਬਰਾੜ, ਉਹਨਾਂ ਦੇ ਪਰਿਵਾਰ ਬਘੇਲੇ ਵਾਲੇ ਤੋਂ, ਗੁਰਦੀਪ ਸਿੰਘ ਜੀ ਢਿੱਲੋਂ ਸੀਨੀਅਰ ਕਾਂਗਰਸੀ ਆਗੂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਗਬੀਰ ਸਿੰਘ ਸਰਪੰਚ, ਪ੍ਰੀਤਮਪਾਲ ਸ਼ਰਮਾ ਸਾਬਕਾ ਸਰਪੰਚ, ਅਮਨਦੀਪ ਸਿੰਘ ਬਰਾੜ ਪ੍ਰਧਾਨ ਸੀ ਕੋਆਪਰੇਟਿਵ ਸੁਸਾਇਟੀ, ਸਵਰਨ ਸਿੰਘ ਸਾਬਕਾ ਸਰਪੰਚ, ਅੰਗਰੇਜ਼ ਸਿੰਘ ਜੀ ਸਮਰਾ ਸਾਬਕਾ ਸਰਪੰਚ ਦੌਲਤਪੁਰਾ ਉੱਚਾ, ਆਈਆਂ ਸਾਰੀਆਂ ਸ਼ਖਸੀਅਤਾਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ। ਪਰਿਵਾਰ ਵੱਲੋਂ ਮਾਤਾ ਜੀ ਦੇ ਨਿਮਿਤ ਜੋ ਪੁੰਨ ਦਾਨ ਕੀਤਾ ਗਿਆ ਹੈ, ਨਗਰ ਚੋਟੀਆਂ ਕਲਾਂ ਦੇ ਪੰਜ ਪੀਰਾਂ ਦੀ ਜਗ੍ਹਾ ਵਾਸਤੇ 11-1100 ਰੁਪਈਆ, 2100 ਰੁਪਇਆ ਸ਼ਮਸ਼ਾਨ ਘਾਟ, 13,000 ਰੁਪਇਆ ਗੁਰਦੁਆਰਾ ਸਾਹਿਬ, 3100 ਰੁਪਇਆ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ। ਸੋ ਇਹ ਪਰਿਵਾਰ ਵੱਲੋਂ ਮਾਤਾ ਜੀ ਦੇ ਨਿਮਿਤ ਜੋ ਪੁੰਨਦਾਨ ਕੀਤਾ ਗਿਆ, ਸੰਬੰਧਿਤ ਕਮੇਟੀਆਂ ਦੇ ਪ੍ਰਧਾਨ ਸਾਹਿਬਾਨ ਨੂੰ ਬੇਨਤੀ ਹੈ ਕਿ ਉਹ ਚਾਚਾ ਜੀ ਤੋਂ ਘਰੋਂ ਆਪਣੇ ਜੋ ਮਾਇਆ ਦੀ ਰਾਸ਼ੀ ਹੈ ਉਹ ਪ੍ਰਾਪਤ ਕਰ ਸਕਦੇ ਹੈ। ਮਾਤਾ ਜੀ ਦੇ ਤਿੰਨੇ ਨੂੰਹਾਂ, ਚਾਚੀ ਜੀ ਸਰਦਾਰਨੀ ਗੁਰਮੀਤ ਕੌਰ, ਸਰਦਾਰਨੀ ਕੁਲਦੀਪ ਕੌਰ ਅਤੇ ਚਾਚੀ ਜੀ ਸਰਦਾਰਨੀ ਜਗਜੀਤ ਕੌਰ, ਜਿਨ੍ਹਾਂ ਵੱਲੋਂ ਮਾਤਾ ਦੀ ਬਹੁਤ ਸੇਵਾ ਕੀਤੀ ਗਈ। ਪੋਤਰੇ ਸਰਦਾਰ ਰਵਿੰਦਰ ਸਿੰਘ ਔਰ ਜਗਵਿੰਦਰ ਸਿੰਘ, ਉਹਨਾਂ ਦੀਆਂ ਧਰਮ ਪਤਨੀਆਂ ਸਾਡੀਆਂ ਛੋਟੀਆਂ ਭੈਣਾਂ, ਉਹਨਾਂ ਨੇ ਇੱਥੇ ਜੋ, ਕਿਉਂਕਿ ਇੱਥੇ ਰਹਿ ਰਹੇ ਆ, ਮਾਤਾ ਉਹਨਾਂ ਕੋਲ ਰਹਿੰਦੀ ਸੀ, ਬਹੁਤ ਸੇਵਾ ਕੀਤੀ। ਹਰ ਵੇਲੇ ਮਾਤਾ ਦੀ ਸੇਵਾ ਵਿੱਚ ਹਾਜ਼ਰ ਰਹਿੰਦੇ ਸੀ। ਔਰ ਪ੍ਰਮਾਤਮਾ ਕਿਰਪਾ ਕਰੇ ਇਹੋ ਜਿਹੀਆਂ ਰੂਹਾਂ ਜੋ ਮਾਤਾ ਜੀ ਦੇ ਰੂਪ ਵਿੱਚ ਪਰਿਵਾਰ ਨਾਲ ਕੋਲ ਸੀ, ਚਾਹੇ ਉਹ ਵਡੇਰੀ ਉਮਰ ਕਰਕੇ ਇਸ ਸੰਸਾਰ ਤੋਂ ਗਏ ਆ, ਜਿੱਥੇ ਪਰਿਵਾਰ ਨੂੰ ਸੇਵਾ ਦਾ ਮੌਕਾ ਮਿਲਿਆ, ਪਰਿਵਾਰ ਨੇ ਸੇਵਾ ਕੀਤੀ ਹੈ, ਉੱਥੇ ਹੀ ਸਾਰਾ ਪਰਿਵਾਰ ਇਸ ਗੱਲੋਂ ਵਧਾਈ ਦਾ ਪਾਤਰ ਹੈ, ਕਿਉਂਕਿ ਅੱਜ ਦੇ ਸਮਾਜ ਵਿੱਚ ਬਹੁਤ ਘੱਟ ਲੋਕ ਹੈ ਜੋ ਆਪਣੇ ਮਾਂ ਪਿਓ ਦੀ ਸੇਵਾ ਕਰਦੇ ਆ। ਆਪਾਂ ਦੇਖਿਆ ਹੀ ਹੈ, ਬਿਰਧ ਆਸ਼ਰਮ ਇਸੇ ਕਰਕੇ ਖੁੱਲ੍ਹੇ ਹੋਏ ਆ ਕਿਉਂਕਿ ਬਜ਼ੁਰਗਾਂ ਨੂੰ ਬਾਅਦ ਵਿੱਚ ਕੋਈ ਸੰਭਾਲਦਾ ਨਹੀਂ। ਇਸ ਗੱਲੋਂ ਪਰਿਵਾਰ ਵਧਾਈ ਦਾ ਪਾਤਰ ਹੈ। ਅੰਤ ਦੇ ਵਿੱਚ ਮੈਂ ਆਈ ਸਾਰੀ ਸੰਗਤ ਦਾ ਇੱਕ ਵਾਰ ਧੰਨਵਾਦ ਕਰਦਾ ਫਿਰ ਤੋਂ, ਔਰ ਬੇਨਤੀ ਹੈ ਕਿ ਪਰਿਵਾਰ ਵੱਲੋਂ ਬੇਨਤੀ ਹੈ ਕਿ ਗੁਰੂ ਸਾਹਿਬ ਦੀ ਜੋ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ, ਉਪਰੰਤ ਗੁਰੂ ਕਾ ਲੰਗਰ ਤਿਆਰ ਹੈ, ਸਾਰਿਆਂ ਨੇ ਲੋੜ ਮੁਤਾਬਕ, ਆਪਣੀ ਜ਼ਰੂਰਤ ਮੁਤਾਬਕ ਜ਼ਰੂਰ ਛਕਣ ਦੀ ਕਿਰਪਾਲਤਾ ਕਰਨੀ। ਜੋ ਬੋਲਦਿਆਂ ਤੋਂ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਕਿਰਪਾ ਕਰਨੀ ਜੀ। ਸਭ ਤਰ੍ਹਾਂ ਕਰਕੇ ਮਿਹਰ ਕਰਨੀ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਥੇਦਾਰ ਸਰਦਾਰ ਸਤਪਾਲ ਸਿੰਘ ਜੀ, ਮੈਂਬਰ SGPC Talwandi Bhai, ਤਿਨਾਂ ਦਾ ਗੁਰਦੁਆਰਾ ਸਾਹਿਬ ਜੀ ਦੇ ਪ੍ਰਬੰਧਕ ਕਮੇਟੀ ਵੱਲੋਂ ਤੇ ਮੇਰੇ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਪਾਵਨ ਅਸਥਾਨ ਨੂੰ ਅੱਜ ਵੀ ਇਹ ਸੇਵਾ ਭੇਂਟ ਕੀਤੀ ਹੈ ਤੇ ਪਹਿਲਾਂ ਵੀ ਜਿੰਨੀ ਵੀ ਸੇਵਾ ਆਪ ਜੀ ਦੇਖ ਰਹੇ ਹੋ ਗੁਰੂ ਘਰ ਹੋਈ ਵੀ, ਇਸ ਦੇ ਵਿੱਚ ਬੇਅੰਤ ਸਹਿਯੋਗ ਦੇ ਕੇ ਸਾਰੀਆਂ ਸੇਵਾਵਾਂ ਸੰਪੂਰਨ ਹੋਈਆਂ ਨੇ ਜੀ। ਸੋ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਸੋ ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਪਾਵਨ ਦੇਗ ਗੇਟ ਤੋਂ ਲੈ ਕੇ ਆਪ ਜੀ ਨੇ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।